ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਆਇਆ ਨਸ਼ੇ ਦੇ ਸਮਗਲਰਾਂ ਦੇ ਹੱਕ 'ਚ ਕਿ ਜੀ ਬਹੁਤ ਮਾਨਵੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਹੈ, ਮੈਨੂੰ ਚਿੰਤਾ ਹੈ, ਬਿਕਰਮਜੀਤ ਮਜੀਠੀਏ ਨੂੰ ਇਸ ਤਰ੍ਹਾਂ ਗ੍ਰਿਫਤਾਰ ਨਹੀਂ ਕਰਨਾ ਚਾਹੀਦਾ ਸੀ। ਇਸ ਤੋਂ ਪਹਿਲਾਂ ਚਰਨਜੀਤ ਚੰਨੀ ਬੋਲਿਆ ਸੀ ਕਿ ਜੀ ਬਹੁਤ ਮਾੜੀ ਗੱਲ ਹੈ ਜੀ, ਇਦਾਂ ਗ੍ਰਿਫਤਾਰ ਨਹੀਂ ਕਰਨਾ ਚਾਹੀਦਾ ਸੀ, ਬਹੁਤ ਗਲਤ ਗੱਲ ਕੀਤੀ ਹੈ ਜੀ। ਰਵਨੀਤ ਬਿੱਟੂ, ਜਿਹੜੇ ਕਿ ਪਹਿਲਾਂ ਕਾਂਗਰਸ 'ਚ ਸੀ, ਬਾਅਦ 'ਚ ਭਾਜਪਾ ਦਾ ਮੰਤਰੀ ਹੈ, ਉਹਨੇ ਹਮਾਇਤ ਕੀਤੀ ਜੀ ਸਮਗਲਰਾਂ ਦੀ। ਸੁਖਪਾਲ ਖਹਿਰੇ ਨੇ ਤਾਂ ਕਰਨੀ ਸੀ, ਉਹ ਤਾਂ ਆਪ ਉਹਨਾਂ ਕੇਸਾਂ ਦੇ ਵਿੱਚ ਫਸਿਆ ਫਿਰਦਾ। ਪ੍ਰਤਾਪ ਬਾਜਵੇ ਨੇ ਹਮਾਇਤ ਕੀਤੀ ਕਿ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ। ਇਹਦਾ ਮਤਲਬ ਸਾਰੇ ਰਲੇ ਹੋਏ ਸੀ ਆਪਸ 'ਚ, ਸਿਰਫ ਲੋਕਾਂ ਨੂੰ ਦਿਖਾਉਣ ਨੂੰ ਇੱਕ ਦੂਜੇ ਦੇ ਵਿਰੁੱਧ ਬੋਲਦੇ ਸੀ। ਭਾਜਪਾ ਸਪਸ਼ਟ ਕਰੇ ਕਿ ਉਹਦੇ ਦੋ ਵੱਡੇ ਲੀਡਰ ਰਵਨੀਤ ਬਿੱਟੂ ਤੇ ਕੈਪਟਨ ਅਮਰਿੰਦਰ ਸਿੰਘ, ਉਹ ਨਸ਼ਿਆਂ ਦੇ ਸਮਗਲਰਾਂ ਦੇ ਹੱਕ 'ਚ ਬੋਲ ਰਹੇ ਨੇ, ਹਮਾਇਤ 'ਚ ਬੋਲ ਰਹੇ ਨੇ। ਕਾਂਗਰਸ ਸਪਸ਼ਟ ਕਰੇ ਕਿ ਪੰਜਾਬ ਦੇ ਵਿੱਚ ਜਿਹੜੇ ਨਸ਼ੇ ਫੈਲੇ ਨੇ, ਜਿਹੜੇ ਇਹਨਾਂ ਨੇ ਫੈਲਾਏ ਨੇ, ਉਹਨਾਂ ਦੀ ਪੁਸ਼ਤ ਪਨਾਹੀ ਕੀਤੀ ਹੈ। ਕਾਂਗਰਸ ਦਾ ਵੀ ਨਾਮ ਆਉਂਦਾ ਵਿੱਚ ਕਿ ਤੁਸੀਂ ਕਾਰਵਾਈ ਨਹੀਂ ਕੀਤੀ। ਅਕਾਲੀ ਦਲ ਤਾਂ ਸਪਸ਼ਟ ਕਰ ਹੀ ਚੁੱਕਿਆ, ਅਕਾਲੀ ਦਲ ਨੇ ਤਾਂ ਲਿਆਂਦੀ ਨੇ। ਜਿਹਨੇ ਵੀ ਪੰਜਾਬ ਦਾ ਇੱਕ ਰੁਪਈਆ ਵੀ ਲੁੱਟਿਆ ਤੇ ਜਿਹਨੇ ਪੰਜਾਬ ਦੀ ਜਵਾਨੀ ਦਾ ਰਤਾ ਮਾਸਾ ਵੀ ਘਾਣ ਕੀਤਾ, ਉਹ ਤੇ ਕੋਈ ਰਹਿਮ ਨਹੀਂ, ਕੋਈ ਤਰਸ ਨਹੀਂ ਕੀਤਾ ਜਾਊਗਾ, ਸਖਤ ਤੋਂ ਸਖਤ ਸਜ਼ਾਵਾਂ ਮਿਲਣਗੀਆਂ।